ਇਸ ਬੰਦੇ ਦੇ ਟੈਲੈਂਟ ਦੇ ਲਈ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਦੇਖੋ ਕਿੰਨੀ ਪਿਆਰੀ ਜਿਹੜੀ ਐ ਪੇਂਟਿੰਗ ਬਣਾ ਦਿੱਤੀ RAM ਲੱਲਾ ਦੀ ਮੂਰਤੀ ਜਿਹੜੀ ਐ ਆਰਟ ਬਣਾ ਦਿੱਤਾ ਇੱਕ ਤਰਬੂਜ ਦੇ ਉੱਪਰ ਵਾਟਰਮੈਲਨ ਦੇ ਉੱਪਰ ਤੇ ਕਲਾ ਜਿਹੜੀ ਐ ਸਭ ਤੋਂ ਵੱਖਰੀ ਐ ਕਹਿੰਦੇ ਨੇ ਹੁੰਦੇ ਵੀ ਭਗਤ ਵੀ ਪਰੇ ਤੋਂ ਪਰੇ ਪੈ ਨੇ RAM ਭਗਤ ਜਿੱਥੇ ਮਰਜੀ ਤੁਸੀਂ ਚਲੇ ਜਾਓ ਤਾਂ RAM ਭਗਤ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਇਹ ਸ਼ੈਫ ਐ ਤੇ ਸ਼ੈਫ ਨੇ ਜਿਹੜੀ ਕਲਾ ਕੀਤੀ ਉਹ ਇੱਕ ਵਾਟਰਮੈਲਨ ਦੇ ਉੱਪਰ ਬਣਾ ਕੇ ਦਿਖਾਈ ਆ RAM ਲੱਲਾ ਦੀ ਮੂਰਤੀ ਜਿਹੜੀ ਐ ਇੱਕ ਆਰਟ ਤਿਆਰ ਕੀਤਾ ਉਸ ਵਾਟਰਮੈਲਨ ਨੂੰ ਕੱਟ ਕੇ ਤੇ ਇਹ ਸੋਹਣੇ ਤਰੀਕੇ ਦੇ ਨਾਲ ਤਿਆਰ ਕਰ ਰਿਹਾ ਨਾਲ ਨਾਲ ਵੀਡੀਓ ਚੱਲ ਰਹੀ ਹੈ ਦੋਸਤੋ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖ ਕੇ ਤੁਸੀਂ ਵੀਡੀਓ ਸ਼ੇਅਰ ਕਰਨੀ ਹੈ ਤਾਂ ਜੋ ਹਰ ਇੱਕ ਭਗਤ ਤੱਕ ਇਹ ਵੀਡੀਓ ਪਹੁੰਚ ਜਾਏ ਕਿ ਰਾਮ ਭਗਤ ਜਦੋਂ ਕਲਾ ਕਰਦੇ ਆ ਕਲਾਕ੍ਰਿਤੀ ਕਰਦੇ ਆ ਤਾਂ ਕੁਝ ਵੱਖਰਾ ਕਰ ਦਿਖਾਉਂਦੇ ਆ ਤੇ ਆਰਟ ਇਸ ਟੈਲੈਂਟ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੋਸਤੋ ਹੁਣ ਵੀਡੀਓ ਸ਼ੇਅਰ ਕਰਨੀ ਹੈ ਕਮੈਂਟ ਅਚ ਆਪਣੀ ਰਾਇ ਸਾਂਝੀ ਕਰਨੀ ਹੈ ਕਿ ਰਾਮ ਭਗਤ ਵੀ ਜਿਹੜੇ ਆ ਉਹ ਪਰੇ ਤੋਂ ਪਰੇ ਪੈ ਨੇ ਤੇ ਹਰ ਇੱਕ ਦੇ ਅੰਦਰ ਜਿਹੜੇ ਆ ਰਾਮ ਵਾਸ ਕਰਦੇ ਆ ਤਾਂ ਦੋਸਤੋ ਹੁਣ ਵੀਡੀਓ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਸ ਆਪਣੇ ਜਿਹੜਾ ਵਾਟਰਮੈਲਨ ਦੇ ਉੱਪਰ RAM LALLA ਦੀ ਤਸਵੀਰ ਬਣਾ ਦਿੱਤੀ ਹੈ ਉਸ ਨੂੰ ਕੱਟ ਕੇ ਛਿੱਲ ਕੇ ਦੇਖੋ ਤੁਸੀਂ ਕਿਨੇ ਸੋਹਣੇ ਤਰੀਕੇ ਦੇ ਨਾਲ ਸਮਾਂ ਤਾਂ ਲੱਗਿਆ ਪਰ ਇੱਕ ਭਗਤ ਦੇ ਲਈ ਉਸਦੇ ਪ੍ਰਭੂ ਦੀ ਜਿਹੜੀ ਤਸਵੀਰ ਹੈ ਉਹ ਕਿੰਨੇ ਮਾਇਨੇ ਰੱਖਦੀ ਹੈ ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੈ ਤਾਂ ਹੁਣ ਤੁਸੀਂ ਵੀਡੀਓ ਸ਼ੇਅਰ ਕਰ ਰਹੀਆਂ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖਣਾ ਹੈ ਤਾਂ ਜੋ ਵੀਡੀਓ ਹਰ ਇੱਕ ਭਗਤ ਤੱਕ ਪਹੁੰਚ ਸਕੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ